ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਸੋ ਅੱਜ ਸ਼ਾਮ ਦਾ ਟਾਈਮ ਹੈ ਪੰਜ ਵਜੇ ਦਾ ਤੇ ਆਪਾਂ ਬਣਾ ਰਹੇ ਹਾਂ ਸਬਜ਼ੀ ਗੋਭੀ ਦੀ। ਤੇ ਉਦਣ ਆਪਾਂ ਬਣਾਈ ਸੀ ਕੱਲ੍ਹ ਬੰਦ ਗੋਭੀ, ਹੁਣ ਬਣਾਵਾਂਗੇ ਆਪਾਂ ਫੁੱਲ ਗੋਭੀ। ਤੇ ਉਹ ਮੈਂ ਕੱਟ ਕੇ ਰੱਖੀ ਹੋਈ ਆ ਤੇ ਹੁਣ ਆਪਾਂ ਬਾਹਰ ਬਾਹਰ ਤੜਕਾ ਲਗਾਉਣ ਡੇ ਆ, ਬਾਹਰ ਲੈ ਕੇ ਜਾਵਾਂਗੇ ਜੀ। ਸੋ ਇੱਥੇ ਆਪਾਂ ਬਣਾਉਂਦੇ ਹਾਂ ਗੋਭੀ ਨੂੰ ਤੜਕਾ ਲਗਾਉਣਾ। ਗੋਭੀ ਆਪਾਂ ਤੜਕਾ ਡੇ ਆ ਮੈਸ਼ ਕਰਨ। ਹੁਣ ਇਹਦੇ ਵਿੱਚ ਪਾਵਾਂਗੇ ਨਮਕ, ਲੂਣ, ਚਮਚ ਛੋਟੇ ਸੀ ਤੇ ਮੈਂ ਤਿੰਨ ਚਾਰ ਚਮਚ ਲੂਣ ਦੇ ਪਾਤੇ ਤੇ ਪਾਵਾਂਗੇ ਹਲਦੀ, ਥੋੜ੍ਹੀ ਜਿਹੀ ਦੇਗੀ ਮਿਰਚ ਪਾਵਾਂਗੇ, ਕਲਰ ਥੋੜ੍ਹਾ ਜਿਹਾ ਹੋ ਜਾਂਦਾ। ਵਿੱਚ ਪਾਵਾਂਗੇ ਮਸਾਲਾ।
ਆਪਾਂ ਲੈ ਕੇ ਆਉਂਦੇ ਹਾਂ ਧਨੀਆ, ਫਰੈਸ਼ ਧਨੀਆ। ਆਪਾਂ ਫਰੈਸ਼ ਧਨੀਆ ਲੈ ਕੇ ਆਉਂਦੇ ਹਾਂ ਜੀ। ਸਾਡੇ ਇੱਥੇ ਸਰ੍ਹੋਂ ਬਹੁਤ ਬੀਜੀ ਹੋਈ ਲੋਕਾਂ ਨੇ ਤੇ ਲੋਕੀ ਫੋਟੋਆਂ ਖਿੱਚਦੇ ਆ। ਕੋਈ ਵੀ ਵੀਰ ਭੈਣ ਭਰਾ ਰਾਹ 'ਚ ਜਦੋਂ ਆਉਂਦੇ ਆ, ਖਲੋਂਦੇ ਆ ਤੇ ਫੋਟੋਆਂ ਖਿੱਚਦੇ ਆ। ਤੇ ਬਹੁਤ ਸਾਰੀ ਬੀਜੀ ਹੋਈ ਆ, ਪਰ ਸਾਡੀ ਹਜੇ ਛੋਟੀ ਛੋਟੀ ਆ। ਸੋ ਪਾਲਕ, ਧਨੀਆ ਤੇ
ਸੋ ਇੱਥੇ ਗਾਇਸ ਫਰੈਸ਼ ਧਨੀਆ ਸੀ ਅਤੇ ਮੈਂ ਹਰਜੋਤ ਦੇ ਪਾਪਾ ਨੂੰ ਬੋਲਿਆ ਕਿ ਤੁਸੀਂ ਫੜ ਲਓ ਫੋਨ ਅਤੇ ਵੀਡੀਓ ਰਿਕਾਰਡ ਕਰ ਦਿਓ ਥੋੜ੍ਹੀ। ਫਿਰ ਉਹਨਾਂ ਨੇ ਫੜਿਆ, ਕਿਉਂਕਿ ਹਰਜੋਤ ਸਕੂਲ ਚਲਾ ਗਿਆ ਸੀ ਅਤੇ ਫਿਰ ਤੁਹਾਨੂੰ ਪਤਾ ਮੁਸ਼ਕਿਲ ਹੋ ਜਾਂਦੀ ਹੈ ਨਾ ਵੀਡੀਓ ਬਣਾਉਣੀ। ਅਤੇ ਪਹਿਲਾਂ ਤਾਂ ਮੈਂ ਛੋਟੇ ਫਤਿਹ ਵੀਰ ਨੂੰ ਕਹਿ ਰਹੀ ਸੀ ਕਿ ਤੂੰ ਫੜ ਲਾ, ਅਤੇ ਫਤਿਹ ਤਾਂ ਕਹਿੰਦਾ ਕਿ ਮੈਂ ਬਸ ਉਹ ਸੋਚੀ ਦੱਬੀ ਜਾਂਦਾ ਸੀ। ਫਿਰ ਮੈਂ ਉਹਦੇ ਕੋਲੋਂ ਫੜ ਲਿਆ ਫੋਨ, ਫਿਰ ਮੈਂ ਹਰਜੋਤ ਦੇ ਪਾਪਾ ਨੂੰ ਫੜਾਇਆ। ਇਹ ਸ਼ੈਤਾਨੀ ਕਰਨੋਂ ਨਹੀਂ ਹਟਣ ਡਿਆ ਸੀ।
ਗਿਆ।
ਆ ਵੇਖੋ ਗਾਇਸ, ਆਪਾਂ ਧਨੀਆ ਤੋੜ ਲਿਆ।
ਮੁੰਡਾ ਮੁੰਡਾ
ਮੁੰਡਾ ਇਹ ਆ ਮੁੰਡਾ।
ਇਹ ਮੁੰਡਾ ਮੁੰਡਾ ਮੈਂ ਤਾਂ ਜੁਈ ਮੈਂ ਤਾਂ ਜੁਈ ਉਹ ਯੂ ਜੀ ਮੈਂ ਵੇਖਦਾ।
ਕਿਹਦਾ ਮੁੰਡਾ? ਕਿਹਦਾ ਮੁੰਡਾ ਤੂੰ? ਕਿਹਦਾ ਮੁੰਡਾ ਵਾ? ਨਹੀਂ, ਮੁੰਡਾ ਕਿੰਨਾ ਦਾ ਤੂੰ? <laughs> ਨਹੀਂ, ਤੂੰ ਤੇ ਵੇਖਦਾ। ਕਹਿ ਦੇ ਹੈਲੋ ਗਾਇਸ,
ਗਾਇਸ ਹੈਲੋ।
ਕਹਿ ਦੇ ਹੈਲੋ ਗਾਇਸ। ਪਹਿਲਾਂ ਕਹਿ ਕਹਿ ਹੈਲੋ ਗਾਇਸ, ਕਹਿ ਗਾਇਸ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ।
ਮਾਤੋ ਇਤਾ।
ਕਹਿ ਕੀ ਕਹਿ ਕਹਿ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ।
ਗਾਇਸ ਤਾ
<laughs> ਗੰਦਾ ਨਹੀਂ, ਪਹਿਲਾਂ ਕਹਿ ਕਹਿ ਸਾਡੇ ਸਾਡਾ ਚੈਨਲ ਜੁਆਇਨ ਕਰ ਲਓ, ਜੁਆਇਨ ਕਰ ਲਓ।
ਕਚ ਕਰ ਲੋ ਜੁਈ ਕਰ ਲੋ।
ਤੇ ਕਿੰਨਾ ਦਾ ਮੁੰਡਾ ਤੂੰ
ਤਾਜੀ ਦਾ ਤਾਜੀ ਦਾ।
ਹੈ? ਤਾਈ ਜੀ ਦਾ?
ਹਾਂਜੀ।
ਠੀਕ ਆ। ਤੇ ਤੇਰਾ ਨਾਮ ਕੀ ਆ? ਹੈ ਗੰਦਿਆ, ਕੀ ਨਾਮ ਤੇਰਾ? ਫਤਿਹਵੀਰ?
ਤਾਜੀ ਦਾ ਨਾਮ।
ਨਹੀਂ, ਤਾਈ ਜੀ ਦਾ ਨਾਮ ਕੀ ਹੈ ਦੱਸ, ਤਾਈ ਜੀ ਦਾ ਨਾਮ ਕੀ ਹੈ?
ਤਾਜੀ ਦਾ ਨਾਮ।
ਕੀ ਨਾਮ? ਬਲਜੀਤ ਕੌਰ।
ਹਾਂਜੀ।
<laughs> ਕੀ ਨਾਮ ਆ? ਤੂੰ ਲੈ ਕੇ ਦੱਸ। ਅੱਛਾ, ਤੇਰੇ ਪਾਪਾ ਦਾ ਨਾਮ, ਪਾਪਾ ਤੇਰੇ ਦਾ ਨਾਮ ਕੀ ਹੈ?
ਟੂ।
ਨਹੀਂ, ਏਦਾਂ ਨਹੀਂ ਕਰਨਾ। ਪਾਪਾ ਤੇਰੇ ਦਾ ਨਾਮ ਕੀ ਹੈ? ਹੈਂ?
ਸੋ ਇੱਥੇ ਮੈਂ ਧੋ ਕੇ ਪਾਏ ਨੇ ਕੱਪੜੇ ਸੁੱਕਣੇ। ਦੇਖੋ, ਸਾਡੇ ਇੱਥੇ ਸਾਈਡਾਂ ਤੇ ਘਾਹ ਹੀ ਆ, ਅਸੀਂ ਡੇਰੇ ਤੇ ਪੈ ਜਾਂਦੇ ਆ ਜੀ।
ਤੇ ਸਾਡੀ ਪੈਲੀ ਆ ਤੇ ਜਗ੍ਹਾ ਜੁਗਾ ਪੱਠੇ ਬੀਜੇ ਤੇ ਪੱਠੇ। ਸਾਡੀ ਹਜੇ ਵਲਗਣ ਹੋਣ ਵਾਲੀ ਉੱਪਰ, ਮਤਲਬ ਘਰ ਦਾ ਕੰਮ ਕਾਫੀ ਕੰਪਲੀਟ ਕਰਨ ਵਾਲਾ ਵਾ, ਹਜੇ ਹੋਇਆ ਨਹੀਂ ਹੈਗਾ। ਤੇ ਹੁਣ ਤੁਹਾਨੂੰ ਪਤਾ ਹੀ ਹੈ ਹਨਾ, ਖਰਚੇ ਬਹੁਤ। ਇੱਥੇ ਕੋਠੇ ਤੇ ਆਈ ਹੋਈ ਸੀ ਧੁੱਪ ਧੁੱਪੇ, ਮੈਂ ਕਿਹਾ ਚਲੋ ਬੈਠ ਜਾਂਦੀ ਹਾਂ। ਮੈਂ ਕੱਪੜੇ ਸੁੱਕਣੇ ਪਾਉਣ ਡਈ ਸੀ ਕਿ ਮੈਂ ਕਿਹਾ ਚਲੋ ਹਨਾ ਤੁਹਾਨੂੰ ਉੱਪਰ ਦਾ ਵਿਊ ਵੀ ਦਿਖਾਨੀ ਆ। ਤੁਹਾਨੂੰ ਪਤਾ ਹੈ ਨਾ ਖਰਚੇ ਬਹੁਤ ਹੁੰਦੇ ਆ ਘਰਾਂ ਦੇ, ਤੇ ਜਾਂ ਤਾਂ ਬੱਚਾ ਪੜ੍ਹਾ ਲਓ ਤੇ ਜਾਂ ਫਿਰ ਘਰ ਬਣਾ ਲਓ, ਇੱਕੋ ਹੀ ਕੰਮ ਹੁੰਦਾ। ਤੇ ਅਸੀਂ ਘਰ ਬਾਰੇ ਹਜੇ ਸੋਚਿਆ ਨਹੀਂ ਕੁਛ ਵੀ, ਤੇ ਕਿਉਂਕਿ ਬੇ ਆਪਣੇ ਬੱਚੇ ਨੂੰ ਸੈੱਟ ਕਰਾਂਗੇ, ਉਸ ਤੋਂ ਬਾਅਦ ਸੋਚਾਂਗੇ ਘਰ ਬਾਰੇ। ਹਜੇ ਨਹੀਂ ਘਰ ਬਾਰੇ ਆਪਾਂ ਸੋਚਦੇ, ਜਿੰਨਾ ਕੁ ਹੋ ਗਿਆ ਕੰਮ ਠੀਕ ਆ। ਹੁਣ ਆਪਾਂ ਥੱਲੇ ਜਾਂਦੇ ਹਾਂ। ਲਗਾਈ ਹੋਈ ਹੈ ਐਲੋਵੀਰਾ, ਇਹ ਫੁੱਲ, ਇਹ ਕੇਸਰ, ਇਹ ਕੇਸਰ ਲਗਾਈ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ ਕੇਸਰ। ਜੇ ਬਾਜ਼ਾਰੋਂ ਲੈਣ ਜਾਓ ਤੇ ਕੇਸਰ ਬਹੁਤ ਮਹਿੰਗੀ ਮਿਲਦੀ ਆ। ਸੋ ਇਹ ਕੇਸਰ ਆ। ਮੁੰਡਾ ਕਿੰਨਾ ਦਾ?
ਦਾਦੀ ਦਾ।
ਤਾਈ ਜੀ ਦਾ?
ਹਾਂ, ਹਾਂਜੀ ਹਾਂਜੀ।
ਸੱਚੀ ਮੇਰਾ ਮੁੰਡਾ ਵਾ? ਅੱਛਾ, ਸੌਂਦਾ ਤੇ ਤੂੰ ਮੰਮਾ ਨਾਲ ਵਾ? ਹੈਂ,
ਤੇ ਜੋ ਤੁਮ ਤੇ
ਸੌਂਦਾ ਤੇ ਮੰਮਾ ਨਾਲ ਵਾ ਤੂੰ।
ਤੂੰ ਤੁਸੀਂ ਤਾਂ ਤੁਸੀਂ ਤੁਸੀਂ ਹੰਜੋ ਜੋ ਨਾ ਸੋਦੇ।
ਮੈਂ ਜੋਤ ਨਾਲ ਸੌਣੀ ਤੇ ਤੂੰ ਕਿਹਦੇ ਨਾਲ ਸੌਣਾ ਵਾ?
ਹਾਂਜੀ। ਮੈਂ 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 ਮੰਮਾ ਦੀ ਲਾਗੇ ਸੋਦਾ।
ਮੰਮਾ ਲਾਗੇ ਨਹੀਂ ਸੌਣਾ, ਮੇਰੇ ਲਾਗੇ ਸੌਣਾ ਤੂੰ, ਠੀਕ ਆ? ਸੌਂਗਾ ਮੇਰੇ ਲਾਗੇ?
ਨਹੀਂ,
ਕਿਉਂ
ਜੁੱਤੇ ਦੇ ਲਾਗੇ ਸੋਦਾ।
ਨਹੀਂ ਤੂੰ ਮੇਰੇ ਲਾਗੇ ਨਹੀਂ ਸੌਣਾ?
ਮੈਂ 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 ਮੰਮਾ ਦੀ ਲਾਗੇ ਸੋਣਾ।
ਤੂੰ ਮੰਮਾ ਲਾਗੇ ਨਹੀਂ ਸੌਣਾ, ਮੇਰੇ ਲਾਗੇ ਸੌਣਾ ਵਾ।
ਮੈਂ ਮੰਮਾ ਦੀ ਲਾਗੇ ਸੋਣਾ।
ਨਹੀਂ ਨਹੀਂ, ਤੂੰ ਮੰਮਾ ਲਾਗੇ ਨਹੀਂ ਸੌਣਾ, ਤੂੰ ਮੇਰੇ ਕਮਰੇ 'ਚ, ਮੇਰੇ ਸਾਡੇ ਬੈੱਡਰੂਮ 'ਚ ਸੌਣਾ।
ਨਹੀਂ, ਬੀਦੂ ਚ ਨਹੀਂ, ਬਾਦੂ
ਕਿਉਂ? ਤੇ ਚਾ ਬੈੱਡੂ ਬੈੱਡੂ 'ਚ ਕਿਉਂ ਨਹੀਂ ਸੌਣਾ ਤੂੰ? ਬਾਥਰੂਮ 'ਚ ਸੌਣਾ?
ਨਹੀਂ।
ਤੇ ਚਾਰ ਖਾਈ ਜਾਣ ਡਿਆ, ਨਲੀ ਵਗ ਜਾਣੀ ਤੇਰੀ।
ਨਲੀ ਵਗ ਜਾਣੀ ਆ।
ਦਾਦੀ ਕਿੱਥੇ ਕੱਢੇ ਨੇ?
ਗਾਇਸ, ਅੱਜ ਆਪਾਂ ਗਏ ਸੀ ਸ਼ਹਿਰ ਤੇ ਉੱਥੋਂ ਆਪਾਂ ਲਿਆਂਦਾ ਸੀ ਇਹ ਤਵਾ, ਕਿਉਂਕਿ ਮੇਰਾ ਜਿਹੜਾ ਦੂਸਰਾ ਤਵਾ ਸੀ ਉਹ ਖਰਾਬ ਹੋ ਗਿਆ ਸੀ। ਸੋ ਆਪਾਂ ਇਸ ਤਵੇ ਦਾ ਇਸਤੇਮਾਲ ਚੁੱਲ੍ਹੇ ਤੇ ਵੀ ਕਰ ਸਕਦੇ ਹਾਂ ਤੇ ਗੈਸ ਤੇ ਵੀ ਕਰ ਸਕਦੇ ਹਾਂ। ਬਹੁਤ ਭਾਰਾ ਤਵਾ ਇਹ ਵੀ ਤੇ ਬਹੁਤ ਵਧੀਆ ਵਾ। ਇੱਕ ਇਹਦਾ ਇਹ ਫਾਇਦਾ ਵਾ ਕਿ ਬਿਲਕੁਲ ਵੀ ਸੜਦਾ ਨਹੀਂ ਹੈਗਾ ਤਵਾ ਇਹਦਾ ਵਿੱਚੋਂ, ਬਿਲਕੁਲ ਇਹ ਸੋਫਟ ਰਹਿੰਦੀ ਚੀਜ਼, ਜਾਂ ਪਰੌਂਠੀ ਲਾ ਲਓ ਭਾਵੇਂ ਫੁਲਕਾ ਪਕਾ ਲਓ ਤੇ ਕੋਈ ਵੀ ਚੀਜ਼ ਨਾਲ ਨਹੀਂ ਚਿਪਕਦੀ ਹੈਗੀ। ਤੇ ਇਹ ਜਿਹੜਾ ਮੇਰਾ ਪੁਰਾਣਾ ਤਵਾ ਸੀ ਤੇ ਇਹਨੂੰ ਕਾਫੀ ਟਾਈਮ ਹੋ ਗਿਆ, ਪਰ ਇਹ ਤਵਾ ਸਾਰਾ ਹੀ ਖਰਾਬ ਹੋ ਗਿਆ, ਵੇਖੋ ਸਾਰਾ ਹੀ ਖਰਾਬ ਹੋ ਗਿਆ। ਤੇ ਮੈਂ ਬਹੁਤ ਟਾਈਮ ਦੀ ਕਹਿੰਦੀ ਸੀ ਕਿ ਮੈਂ ਤਵਾ ਲੈਣਾ ਵਾ, ਪਰ ਮੇਰੇ ਕੋਲ ਨਹੀਂ ਲਿਆ ਜਾਣ ਡਿਆ ਸੀ ਹਜੇ। ਤੇ ਅੱਜ ਮੈਂ ਲੈ ਕੇ ਆਈ ਸੀ ਇਹ ਤਵਾ। ਤੇ ਹੁਣ ਆਪਾਂ ਵਧੀਆ ਤਰੀਕੇ ਦੇ ਰੋਟੀ ਤਾਂ ਚਲੋ ਅੱਗੇ ਵੀ ਵਧੀਆ ਤਰੀਕੇ ਦੇ ਨਾਲ ਬਣਾਈ ਦੀ ਆ, ਪਰ ਹੈ ਨਾ ਤੁਹਾਨੂੰ ਪਤਾ। ਤੇ ਮੈਂ ਲਿਆਂਦੀ ਸੀ ਖੰਡ ਤੇ ਅੱਜ ਆਪਾਂ ਸੌਦਾ ਵੀ ਲੈ ਕੇ ਆਏ ਹਾਂ ਜੀ। ਤੇ ਸੋ ਮੈਂ ਸਟੋਰ ਦੀ ਲਾਈਟ ਜਗਾ ਦਾਂ ਤੇ ਹੁਣ ਆਪਾਂ ਪਾਵਾਂਗੇ ਸੌਦਾ। ਸੋ ਇਹ ਮੈਂ ਲਿਆਂਦਾ ਹੈ ਸੌਦਾ।
ਦਾਦੀ ਤਾਂ ਮੈਂ ਤਾਂ ਮੈਨੂੰ ਜੂਤਾ ਲੈਣਾ।
ਸੋ ਇੱਥੇ ਗਾਇਸ ਚੁੱਲ੍ਹੇ ਨੂੰ ਨਾ ਪੋਚਾ ਗੋਲ ਪੋਚਾ ਮਾਰਨ ਵਾਲਾ ਸੀ ਤੇ ਉਹ ਫਿਰ
ਨਹੀਂ ਲੈਣਾ ਹਜੇ, ਦੋ ਮਿੰਟ ਖਲੋ ਜਾ, ਮੈਂ ਮਾਰਨਾ ਹੀ ਤੈਨੂੰ।
ਕੋਲੀ ਹੱਥ ਕੇ ਖਾਣਾ।
ਕਾਫੀ ਟਾਈਮ ਹੋ ਗਿਆ ਸੀ, ਲਿਆਂਦਾ ਨਹੀਂ ਗਿਆ, ਤੇ ਮੈਂ ਕਿਹਾ ਚਲੋ ਹੈ ਨਾ ਅੱਜ ਮਾਰ ਲੈਂਦੇ ਹਾਂ। ਸੋ ਇਹ ਮੈਂ ਚੁੱਲ੍ਹਾ ਢਾਹ ਕੇ ਬਣਾਇਆ ਸੀ ਫਿਰ, ਤੇ ਮੈਂ ਫਿਰ ਅੱਜ ਇਹਦੀ ਚੰਗੀ ਸਾਫ਼ ਸਫਾਈ ਕੀਤੀ।
ਮੈਨੂੰ ਛੱਡੋ।
ਸੋ ਇੱਥੇ ਆਪਾਂ ਸੌਦਾ ਜਿਹੜਾ ਲਿਆਂਦਾ ਉਹ ਕੱਢਾਂਗੇ। ਸੋ ਇਹ ਲਿਆਂਦੀਆਂ ਆਪਾਂ ਅਗਰਬੱਤੀਆਂ ਤੇ ਇਹ ਲਿਆਂਦੇ ਆਪਾਂ ਸ਼ੈਂਪੂ, ਸ਼ੈਂਪੂ ਇਹ ਲਿਆਂਦੇ ਦੋ ਪੈਕਟ ਆਪਾਂ ਵੇਸਣ ਦੇ, ਤੇ ਦੋ ਪੈਕਟ ਆਪਾਂ ਲਿਆਂਦੇ ਵੇਸਣ ਦੇ। ਇਹ ਹੈਗੀ ਆ ਅਜਵਾਇਣ, ਇਹ ਹੈਗਾ ਬਰਤਨ ਸਾਫ਼ ਕਰਨ ਵਾਲਾ ਸਾਬਣ, ਸੋ ਇਹ ਹੈਗਾ ਤੇਲ ਵਾਲਾਂ ਨੂੰ ਲਾਉਣ ਲਈ, ਸੋਰੀ ਇਹ ਮਾਚਿਸ। ਇਹ ਲਿਆਂਦੇ ਆਪਾਂ ਮੈਗੀ। ਸੌਦਾ ਸਾਡਾ ਕਾਫੀ ਟਾਈਮ ਦਾ ਮੁੱਕਾ ਸੀ, ਲਿਆਉਣ ਵਾਲਾ ਸੀ। ਮੈਗੀ ਦੇ ਪੈਕਟ ਆ। ਸੋ ਇਹ ਸੌਸ, ਇਹ ਚਿੱਲੀ ਸੌਸ, ਇਹ ਟੋਮੈਟੋ ਸੌਸ ਤੇ ਇਹ ਹੈਗਾ ਨਮਕੀਨ ਦਾ ਪੈਕਟ। ਇਹ ਹੈਗੀ ਆ ਛੋਲਿਆਂ ਦੀ ਦਾਲ, ਇਹ ਨਮਕ ਦੇ ਦੋ ਪੈਕਟ।
ਤੇ ਇਹ ਨਿਊਟਰੀ, ਪਹਿਲਾਂ ਮੈਂ ਥੋੜੀ ਪੈਕੇਟ ਵਾਲੀ, ਜਿਹੜੀ ਪੈਕਿੰਗ ਵਾਲੀ ਹੁੰਦੀ ਹੈ ਨਾ ਨਿਊਟਰੀ, ਉਹ ਲਿਆਉਂਦੀ ਸੀ, ਪਰ ਉਹ ਹੁੰਦਾ ਸੀ ਕਿ ਉਹਦੇ ਵਿੱਚ ਥੋੜੀ ਘੱਟ ਨਿਕਲਦੀ ਸੀ, ਉਨੀ ਨਹੀਂ ਨਿਕਲਦੀ ਜਿੰਨੀ ਕਹਿੰਦੇ। ਤੇ ਇਹ ਹਲਦੀ ਹੈ, ਇਹ ਮੈਗੀ, ਇਹ ਖੱਟੀ ਇਮਲੀ, ਪੱਤੀ ਦੇ ਪੈਕੇਟ, ਇਹ ਮਕਰੋਨੀ, ਇਹ ਨਹਾਉਣ ਵਾਲਾ ਸਾਬਣ, ਇਹ ਕੱਪੜੇ ਧੋਣ ਵਾਲਾ ਸਾਬਣ। ਪੰਜ ਕਿਲੋ ਘਿਓ ਲਿਆਂਦਾ ਆਪਾਂ, ਹੁਣ ਇਕੱਠਾ ਹੀ ਲੈ ਆਉਂਦੇ ਹਾਂ, ਫਿਰ ਮੁੜ ਮੁੜ ਕੇ ਲਿਆਉਣਾ ਪੈਂਦਾ। ਤੇ ਇਹ ਹੈਗਾ ਸਰਫ, ਸਰਫ ਦੇ ਦੋ ਪੈਕੇਟ ਸੋ ਸਰਫ। ਤੇ ਇਹ ਮੈਂ ਲਿਆਂਦਾ ਵੀਲ, ਵੀਲ ਬਹੁਤ ਵਧੀਆ ਰਹਿੰਦਾ ਵਾ ਸਰਫ, ਮੈਂ ਅੱਗੇ ਵੀ ਇਹ ਯੂਜ਼ ਕਰਦੀ ਹਾਂ। ਤੇ ਥੋੜਾ ਜਿਹਾ ਪਾਉਣ ਦੀ ਲੋੜ ਆ, ਜ਼ਿਆਦਾ ਨਹੀਂ। ਤੇ ਸੋ ਹੋ ਗਿਆ ਸੌਦਾ ਕੰਪਲੀਟ। ਸੋ ਇਹ ਸਾਰਾ ਆਪਾਂ ਸੌਦਾ ਲਿਆਂਦਾ ਹੈ ਤੇ ਹੁਣ ਆਪਾਂ ਇਹਨਾਂ ਨੂੰ ਰੱਖਾਂਗੇ। ਸੋ ਗਾਇਸ, ਅੱਜ ਦੀ ਵੀਡੀਓ ਇੱਥੇ ਤੱਕ ਹੀ ਆ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ। ਤੇ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ। ਤੇ ਆਪਾਂ ਹੁਣ ਤੁਹਾਨੂੰ ਮਿਲਦੇ ਆ ਅਗਲੀ ਸੋਹਣੀ, ਸੋ ਅੱਗੇ ਆਪਾਂ ਤੁਹਾਨੂੰ ਮਿਲਦੇ ਆ ਇੱਕ ਸੋਹਣੀ ਜੀ ਵੀਡੀਓ ਦੇ ਨਾਲ। Bye bye.